ਨਹੀਂ ਜੀ, ਅਸੀਂ ਪ੍ਰੋਪਰ ਫਰੂਟ ਪਲਪ ਤੋਂ ਅਸੀਂ ਇਹ ਪ੍ਰੋਡਕਟ ਰੈਡੀ ਕਰਦੇ ਹਾਂ। ਡਾਇਰੈਕਟ ਕਿਸਾਨਾਂ ਕੋਲੋਂ ਜਿੱਦਾਂ ਕੱਚੀ ਅੰਬੀ ਲੈਂਦੇ ਹਾਂ, ਉਹਨੂੰ ਅੱਛੀ ਤਰ੍ਹਾਂ ਵਾਸ਼ ਕਰਕੇ, ਉਹਨੂੰ ਪੀਲਿੰਗ ਕਰਕੇ, ਉਹਨੂੰ ਹਲਕੀ ਜਿਹੀ ਸਟੀਮ ਦੇ ਕੇ ਪਲਪਰ ਦੇ ਵਿੱਚ ਉਹਦਾ ਜੂਸ ਨਿਕਾਲਦੇ ਹਾਂ। ਜਿਹੜੇ ਨੈਚੁਰਲ ਇਨਗਰੀਡੀਐਂਟਸ ਹੁੰਦੇ ਆ, ਜਿੱਦਾਂ ਕਿ ਜੀਰਾ, ਕਾਲੀ ਮਿਰਚ, ਪੁਦੀਨਾ, ਲਾਈਮ ਐਕਸਟ੍ਰੈਕਟ, ਇਹ ਸਭ ਕੁਝ ਐਡੀਸ਼ਨ ਕਰਕੇ without any flavour and without any chemical ਅਸੀਂ ਇਸ ਪ੍ਰੋਡਕਟ ਨੂੰ ਤਿਆਰ ਕਰਦੇ ਹਾਂ। ਮੇਰੇ ਹਸਬੈਂਡ ਜਿਹੜੇ ਸੀ, ਉਹ ਲੀਵਰ ਸਰੋਸਿਸ ਦੇ ਪੇਸ਼ੈਂਟ ਸੀ ਤੇ ਡਾਕਟਰ ਇਹ ਕਹਿੰਦਾ ਸੀ ਕਿ ਇਹਨਾਂ ਨੂੰ ਕੋਈ ਵੀ ਕੈਮੀਕਲ ਜਾਂ ਸਿੰਥੈਟਿਕ ਫਲੇਵਰਸ ਵਾਲੀ ਫਰੂਟ ਨਹੀਂ ਦੇਣੇ। ਮੈਂ ਖੁਦ ਉਹਨਾਂ ਨੂੰ ਆਪਣੇ ਹੱਥ ਨਾਲ ਸਾਰਾ ਜੂਸ ਕੱਢ ਕੇ ਦਿੰਦੀ ਸੀ ਤਾਂ ਕਿ ਉਹਨਾਂ ਦੀ ਸਿਹਤ ਦੇ ਉੱਤੇ ਕਿਸੇ ਚੀਜ਼ ਦਾ ਵੀ ਕੋਈ ਇਫੈਕਟ ਨਾ ਹੋਵੇ। ਇਸੀ ਮੋਟਿਵ ਨੂੰ ਲੈ ਕੇ ਅਸੀਂ ਅੱਗੇ ਵਧੇ ਤਾਂ ਕਿ ਲੋਕਾਂ ਤੱਕ ਵੀ ਇੱਕ ਅੱਛਾ ਨੈਚੁਰਲ ਪ੍ਰੋਡਕਟ ਜਾਵੇ। ਅਸੀਂ ਆਪਣੇ ਘਰ ਤੋਂ ਹੀ ਪਹਿਲਾਂ ਸਭ ਨੂੰ ਲੋਕਾਂ ਨੂੰ ਟੇਸਟ ਕਰਵਾਉਂਦੇ ਸੀ। ਜਦੋਂ ਇਹ ਰੁਝਾਨ ਅੱਛਾ ਲੱਗਦਾ ਸੀ ਤਾਂ ਹੀ ਅਸੀਂ ਮਾਰਕੀਟ ਜਾਂ ਕਸਟਮਰਸ ਨੂੰ ਦਿੰਦੇ ਸੀ।
ਅੱਜ ਤੱਕ ਤੁਸੀਂ ਸਿਰਫ ਫਲਾਂ ਦੇ ਜੂਸ ਫਲੇਵਰ ਵਾਲੇ ਹੀ ਪੀਤੇ ਹੋਣਗੇ। ਕੀ ਤੁਸੀਂ ਲੀਚੀ, ਅੰਬ, ਕੱਚੀਆਂ ਅੰਬੀਆਂ ਤੇ ਅਮਰੂਦ ਦਾ ਤਾਜ਼ਾ ਜੂਸ ਪੀਤਾ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਇੱਦਾਂ ਦੇ ਫਲਾਂ ਦਾ ਤਾਜ਼ਾ ਜੂਸ ਕੱਢਿਆ ਜਾਂਦਾ ਹੈ, ਫਲਾਂ ਨੂੰ ਲਿਆਂਦਾ ਜਾਂਦਾ, ਸਾਫ਼ ਕੀਤਾ ਜਾਂਦਾ ਹੈ ਤੇ ਫਿਰ ਉਹਨਾਂ ਦਾ ਜੂਸ ਕੱਢ ਕੇ ਦਿੱਤਾ ਜਾਂਦਾ ਹੈਗਾ। ਮਿਲਵਾਨ ਜਾ ਰਹੇ ਹਾਂ ਤੁਹਾਨੂੰ ਰਜਨੀ ਗੁਪਤਾ ਜੀ ਨਾਲ, ਜਿਹੜੇ ਕਿ ਇੱਦਾਂ ਦੇ ਫਲਾਂ ਦੇ ਜੂਸ ਨੂੰ ਘਰੇ ਆਪਣੇ ਹੱਥੀਂ ਕੱਢਦੇ ਨੇ ਸਾਫ਼ ਸਫਾਈ ਕਰਕੇ ਔਰ ਜੂਸ ਪੀਣ ਦੇ ਲਾਇਕ ਬਾਕੀਆਂ ਨੂੰ ਵੀ ਉਹ ਸਰਵ ਕਰਦੇ ਨੇ। ਗੱਲ ਕਰਦੇ ਹਾਂ ਰਜਨੀ ਜੀ ਨਾਲ। ਸਤਿ ਸ਼੍ਰੀ ਅਕਾਲ ਰਜਨੀ ਜੀ।
ਸਤਿ ਸ਼੍ਰੀ ਅਕਾਲ ਜੀ।
ਰਜਨੀ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਮਾਰਕੀਟ ਦੇ ਵਿੱਚ ਜੂਸ ਤਰ੍ਹਾਂ ਤਰ੍ਹਾਂ ਦੇ ਫਲੇਵਰ ਦੇ ਜੂਸ ਅਵੇਲੇਬਲ ਨੇ ਔਰ ਤੁਸੀਂ ਇਹ ਤਾਜ਼ੇ ਫਲਾਂ ਦੇ ਜੂਸ ਜਿਹੜੇ ਤੁਸੀਂ ਲਿਆ ਕੇ ਤੁਸੀਂ ਕੱਢਦੇ ਹੋ, ਇਹ ਤੁਸੀਂ ਕਿਸ ਤਰ੍ਹਾਂ ਕਰਦੇ ਹੋ? ਕਿ ਤੁਹਾਡੇ ਜੂਸ ਦੇ ਵਿੱਚ ਕੋਈ ਫਲੇਵਰ ਜਾਂ ਕੋਈ ਕੈਮੀਕਲ ਹੁੰਦਾ ਹੈ, ਜਾਂ ਤੁਸੀਂ ਇਹ ਜਿਹੜੇ ਜੂਸ ਜਿਹੜੇ ਫਲ ਲਿਆ ਕੇ ਕੱਢਦੇ ਹੋ, ਇਹ ਕਿਸ ਤਰ੍ਹਾਂ ਹੁੰਦਾ ਹੈਗਾ?
ਨਹੀਂ ਜੀ, ਅਸੀਂ ਪ੍ਰੋਪਰ ਫਰੂਟ ਪਲਪ ਤੋਂ ਅਸੀਂ ਇਹ ਪ੍ਰੋਡਕਟ ਰੈਡੀ ਕਰਦੇ ਹਾਂ। ਅਸੀਂ ਸਭ ਤੋਂ ਪਹਿਲਾਂ ਡਾਇਰੈਕਟ ਕਿਸਾਨਾਂ ਕੋਲੋਂ ਜਿੱਦਾਂ ਕੱਚੀ ਅੰਬੀ ਲੈਂਦੇ ਹਾਂ, ਉਹਨੂੰ ਅੱਛੀ ਤਰ੍ਹਾਂ ਵਾਸ਼ ਕਰਕੇ, ਉਹਨੂੰ ਪੀਲਿੰਗ ਕਰਕੇ, ਉਹਨੂੰ ਹਲਕੀ ਜਿਹੀ ਸਟੀਮ ਦੇ ਕੇ ਪਲਪਰ ਦੇ ਵਿੱਚ ਉਹਦਾ ਜੂਸ ਨਿਕਾਲਦੇ ਹਾਂ।
ਫਿਰ ਅਸੀਂ ਉਹਦੇ ਵਿੱਚ ਜਿਹੜੇ ਨੈਚੁਰਲ ਇਨਗਰੀਡੀਐਂਟਸ ਹੁੰਦੇ ਆ, ਜਿੱਦਾਂ ਕਿ ਜੀਰਾ, ਕਾਲੀ ਮਿਰਚ, ਪੁਦੀਨਾ, ਲਾਈਮ ਐਕਸਟ੍ਰੈਕਟ, ਇਹ ਸਭ ਕੁਝ ਐਡੀਸ਼ਨ ਕਰਕੇ without any flavour and without any chemical ਅਸੀਂ ਇਸ ਪ੍ਰੋਡਕਟ ਨੂੰ ਤਿਆਰ ਕਰਦੇ ਹਾਂ। ਇਹਦੇ ਵਿੱਚ ਅਸੀਂ 0.5% ਸ਼ੂਗਰ ਐਡ ਕਰਦੇ ਹਾਂ ਔਰ 0.5% ਸ਼ੱਕਰ ਯੂਜ਼ ਕਰਦੇ ਹਾਂ। ਸ਼ੱਕਰ ਯੂਜ਼ ਕਰਨਾ ਕੀ ਹੁੰਦਾ ਕਿ ਇਹ ਜਿਹੜਾ ਪ੍ਰੋਡਕਟ ਹੈ, ਇਹਦੀ ਵੈਲਿਊ ਐਡੀਸ਼ਨ ਹੋ ਜਾਂਦੀ ਹੈ। ਇਸ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਕਾਰਬੋਹਾਈਡਰੇਟਸ ਨਹੀਂ ਮਿਲਦੇ, ਲੋ ਕੈਲਰੀਜ਼ 'ਚ ਬਣਦਾ ਔਰ ਇਹਦੇ ਵਿੱਚ ਵਿਟਾਮਿਨਸ ਦੀ ਐਡੀਸ਼ਨ ਹੋ ਜਾਂਦੀ ਹੈ।
ਤੁਸੀਂ ਇੱਕ ਘਰੇਲੂ ਔਰਤ ਹੋ, ਗ੍ਰਹਿਣੀ ਹੋ, ਤੁਹਾਡੇ ਮਨ 'ਚ ਇਹ ਕਿਸ ਤਰ੍ਹਾਂ ਖਿਆਲ ਆਇਆ ਕਿ ਤੁਸੀਂ ਇਹ ਤਾਜ਼ੇ ਫਲਾਂ ਦੇ ਜੂਸ ਹੀ ਤਿਆਰ ਕਰਕੇ, ਸਰਵ ਕਰਕੇ ਤੁਸੀਂ ਲੋਕਾਂ ਦੇ ਲਈ, ਮਹਿਮਾਨਾਂ ਦੇ ਲਈ ਪੇਸ਼ ਕਰੋ? ਇਹਦੇ ਪਿੱਛੇ ਦੀ ਸਟੋਰੀ ਕੀ ਹੈ?
ਸਰ, ਐਕਚੁਅਲੀ ਮੈਂ ਇੱਕ ਬੇਸਿਕਲੀ ਹੋਮ ਸਾਇੰਸ ਸਟੂਡੈਂਟ ਸੀ। ਜਦੋਂ ਮੇਰੀ ਮੈਰਿਜ ਹੋਈ ਤਾਂ ਮੇਰੇ ਹਸਬੈਂਡ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਕੰਮ ਕਰਦੇ ਸੀ। ਮੈਂ ਉਹਨਾਂ ਨੂੰ ਆਪਣੇ ਹੱਥੀਂ ਸਾਰੇ ਇਹ ਚੀਜ਼ ਤਿਆਰ ਕਰਕੇ ਦੇਣੀ ਅਤੇ ਉਹਨਾਂ ਦੇ ਫਰੈਂਡਸ ਨੂੰ ਕਾਫੀ ਅੱਛਾ ਲੱਗਣਾ ਅਤੇ ਉਹਨਾਂ ਨੇ ਸਾਨੂੰ ਕਹਿਣਾ ਕਿ ਸਾਨੂੰ ਵੀ ਬਣਾ ਕੇ ਦਿਓ, ਲੇਕਿਨ ਇੱਕ ਸਰਵਿਸ ਕਲਾਸ ਲਈ ਇਹ ਬਹੁਤ ਮੁਸ਼ਕਿਲ ਹੁੰਦਾ ਫ੍ਰੀ ਆਫ ਕੋਸਟ ਇੰਨਾ ਕੁਛ ਦੇਣਾ। ਇਸ ਲਈ ਅਸੀਂ ਸੋਚਿਆ ਕਿ ਅਸੀਂ ਇਸ ਤਰਫ ਜਾਂਦੇ, ਇੱਕ ਤਾਂ ਲੋਕਾਂ ਨੂੰ ਇੱਕ ਅੱਛਾ ਹੈਲਦੀ ਪ੍ਰੋਡਕਟ ਮਿਲਣਗੇ ਵਿਦਆਊਟ ਐਨੀ ਕੈਮੀਕਲਸ ਔਰ without any synthetic colours and flavours। ਅਤੇ ਫਿਰ ਜਦੋਂ ਅਸੀਂ ਇਹ ਦੇਣਾ ਸ਼ੁਰੂ ਕੀਤਾ ਤਾਂ ਬਹੁਤ ਅੱਛਾ ਲੋਕਾਂ ਨੂੰ ਲੱਗਿਆ।
ਹਾਂਜੀ ਮੈਡਮ, ਇੱਕ ਗੱਲ ਦੱਸੋ ਵੀ ਅਗਰ ਕਿਸੇ ਪਰਸਨ ਨੂੰ ਕਿਸੇ ਕਿਸਮ ਦੀ ਅਲਰਜੀ ਹੁੰਦੀ ਆ, ਕਈਆਂ ਨੂੰ ਆਟੇ ਤੋਂ ਅਲਰਜੀ ਹੁੰਦੀ ਆ, ਕਈਆਂ ਨੂੰ ਜੂਸ ਤੋਂ ਅਲਰਜੀ ਹੁੰਦੀ ਆ, ਅਤੇ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਤੁਹਾਡੇ ਹਸਬੈਂਡ ਨੂੰ ਵੀ ਇੱਕ ਚੀਜ਼ ਤੋਂ ਅਲਰਜੀ ਸੀਗੀ, ਉਹ ਕਿਹੜੀ ਅਲਰਜੀ ਸੀਗੀ? ਕੀ ਉਸ ਅਲਰਜੀ ਦੇ ਦੌਰਾਨ ਤੁਹਾਡੇ ਹਸਬੈਂਡ ਨੂੰ ਵੀ ਇਹ ਜੂਸ ਕਿਤੇ ਇਨਫੈਕਟ ਤਾਂ ਨਹੀਂ ਕਰਦਾ ਸੀਗਾ?
ਨਹੀਂ ਸਰ, ਅਸੀਂ ਪ੍ਰੋਪਰ ਉਹਨਾਂ ਨੂੰ, ਮੇਰੇ ਹਸਬੈਂਡ ਜਿਹੜੇ ਸੀ ਉਹ ਲੀਵਰ ਸਰੋਸਿਸ ਦੇ ਪੇਸ਼ੈਂਟ ਸੀ ਅਤੇ ਡਾਕਟਰ ਇਹ ਕਹਿੰਦਾ ਸੀ ਕਿ ਇਹਨਾਂ ਨੂੰ ਕੋਈ ਵੀ ਕੈਮੀਕਲ ਜਾਂ ਸਿੰਥੈਟਿਕ ਫਲੇਵਰਸ ਵਾਲੀ ਫਰੂਟ ਨਹੀਂ ਦੇਣੇ। ਮੈਂ ਖੁਦ ਉਹਨਾਂ ਨੂੰ ਆਪਣੇ ਹੱਥ ਨਾਲ ਸਾਰਾ ਜੂਸ ਕੱਢ ਕੇ ਦਿੰਦੀ ਸੀ ਤਾਂ ਕਿ ਉਹਨਾਂ ਦੀ ਸਿਹਤ ਦੇ ਉੱਤੇ ਕਿਸੇ ਚੀਜ਼ ਦਾ ਵੀ ਕੋਈ ਇਫੈਕਟ ਨਾ ਹੋਵੇ। ਇਸੀ ਮੋਟਿਵ ਨੂੰ ਲੈ ਕੇ ਅਸੀਂ ਅੱਗੇ ਵਧੇ ਤਾਂ ਕਿ ਲੋਕਾਂ ਤੱਕ ਵੀ ਇੱਕ ਅੱਛਾ ਨੈਚੁਰਲ ਪ੍ਰੋਡਕਟ ਜਾਵੇ, ਵਿਦ ਫਰੂਟ ਪਲਪ ਵਾਲਾ ਜਾਵੇ, ਨਾ ਕਿ ਸਿੰਥੈਟਿਕ ਔਰ ਸਿੰਥੈਟਿਕ ਫਲੇਵਰਸ ਵਾਲਾ।
ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇੱਕ ਨੈਚੁਰਲ ਵੇ ਦੇ ਨਾਲ ਕਿਹੜੇ ਫਲ ਦਾ ਜੂਸ ਕੱਢਣਾ ਸ਼ੁਰੂ ਕੀਤਾ ਸੀਗਾ ਅਤੇ ਉਹ ਕਿਸ ਤਰ੍ਹਾਂ ਕੀਤਾ ਸੀਗਾ?
ਸਭ ਤੋਂ ਪਹਿਲਾਂ ਅਸੀਂ ਸਰ ਕੱਚੀ ਅੰਬੀ ਦਾ ਹੀ ਸ਼ੁਰੂ ਕੀਤਾ ਸੀ, ਕਿਉਂਕਿ ਕੱਚੀ ਅੰਬੀ ਜਿਹੜੀ ਹੈ ਇੱਕ ਲੀਵਰ ਸਿਰੋਸਿਸ ਦੇ ਪੇਸ਼ੈਂਟ ਲਈ ਬਹੁਤ ਅੱਛਾ ਹੁੰਦਾ। ਅਗਰ ਇਹਨੂੰ ਤੁਸੀਂ ਖਾਲੀ ਪੇਟ ਪੀਂਦੇ ਹੋ ਤਾਂ ਲੀਵਰ ਦੀਆਂ ਕਈ ਪ੍ਰੋਬਲਮ ਸੋਰਟ ਆਊਟ ਹੁੰਦੀਆਂ। ਅਸੀਂ ਕੱਚੀ ਅੰਬੀ ਦਾ ਜੂਸ ਕੱਢ ਕੇ ਉਹਦੇ ਵਿੱਚ ਨੈਚੁਰਲ ਇੰਗਰੀਡੀਐਂਟਸ ਐਡ ਕਰਦੇ ਸੀ, ਜਿੱਦਾਂ ਕਿ ਪੁਦੀਨਾ, ਕਾਲੀ ਮਿਰਚ, ਲਾਈਮ ਐਕਸਟ੍ਰੈਕਟ, ਜਿੰਜਰ ਐਕਸਟ੍ਰੈਕਟ, ਜਿਸਦਾ ਕਿ ਜਿਹੜਾ ਕਿ ਇੱਕ ਐਂਟੀ ਆਕਸੀਡੈਂਟ ਪ੍ਰੋਡਕਟ ਰੈਡੀ ਹੁੰਦਾ ਸੀ। ਇਹ ਹਰ ਇੱਕ ਪੇਸ਼ੈਂਟ ਲਈ ਇੱਕ ਬਹੁਤ ਹੀ ਬੈਨੀਫੀਸ਼ੀਅਲ ਹੁੰਦਾ।
ਅਤੇ ਕੱਚੀ ਅੰਬੀ ਦੇ ਜੂਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਕੱਢਿਆ, ਇੱਕ ਨੈਚੁਰਲ ਵੇ ਦੇ ਨਾਲ ਤੁਸੀਂ ਜੂਸ ਤਿਆਰ ਕੀਤਾ ਹੈਗਾ, ਉਸ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਹੋਰ ਕਿੰਨੇ ਕਿਸਮ ਦੇ ਜਿਹੜੇ ਤਾਜ਼ੇ ਫਲ ਸੀਗੇ, ਉਹਨਾਂ ਦਾ ਜੂਸ ਤੁਸੀਂ ਕੱਢ ਕੇ ਤਿਆਰ ਕਰਨਾ ਸ਼ੁਰੂ ਕੀਤਾ?
ਇਸ ਤੋਂ ਬਾਅਦ ਅਸੀਂ 14 15 ਫਲੇਵਰਸ ਰੈਡੀ ਕੀਤੀਆਂ, ਜਿੱਦਾਂ ਕਿ ਠੰਡਾਈ, ਲੀਚੀ, ਔਰੇਂਜ, ਮੈਂਗੋ, ਪਾਈਨਐਪਲ ਔਰ ਰੋਜ਼। ਅਸੀਂ ਇੱਕ ਜਲਜੀਰਾ ਬਣਾਉਂਦੇ ਹਾਂ ਕਿ ਜਿਹੜਾ ਕਿ ਪ੍ਰੋਪਰ ਜੀਰੇ ਔਰ ਇਮਲੀ ਦਾ ਪ੍ਰੋਡਕਟ ਹੈ। ਜਿਸ ਤਰ੍ਹਾਂ ਕਿ ਮਾਰਕੀਟ ਵਿੱਚ ਜਿੰਨੇ ਵੀ ਜਲਜੀਰਾ ਆ ਰਹੇ, ਉਹ ਸਿਰਫ ਸਿਟਰਿਕ ਐਸਿਡ ਤੋਂ ਸਿੰਥੈਟਿਕ ਬਣ ਰਹੇ ਨੇ, ਲੇਕਿਨ ਇਮਲੀ ਜਿਹੜੀ ਹੈ ਉਹ ਬਾਡੀ ਲਈ ਬਹੁਤ ਅੱਛੀ ਹੁੰਦੀ ਹੈ, ਪੇਟ ਦੀਆਂ ਕਈ ਬਿਮਾਰੀਆਂ ਨੂੰ ਦੂਰ ਕਰਦੀ ਹੈ। ਅਸੀਂ ਪ੍ਰੋਪਰ ਇਮਲੀ ਦਾ ਪ੍ਰੋਡਕਟ ਤਿਆਰ ਕਰਦੇ ਹਾਂ।
ਇਹ ਜਿਹੜੇ ਫਲ ਤੁਸੀਂ ਜਿਹੜੇ ਲੈ ਕੇ ਆਉਂਦੇ ਹੋ, ਉਹਨਾਂ ਨੂੰ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਘਰੇ ਤੁਸੀਂ ਉਹਨੂੰ ਸਾਫ਼ ਸਫਾਈ ਕਰਕੇ ਕਿਸ ਤਰ੍ਹਾਂ, ਕੀ ਪ੍ਰੋਸੈਸ ਕੀ ਹੈ ਇਹਨਾਂ ਦੇ ਫਲਾਂ ਦੇ ਜੂਸ ਕੱਢਣ ਦਾ?
ਸਰ, ਅਸੀਂ ਕੋਈ ਵੀ ਜਿਹੜਾ ਫਰੂਟ ਲੈ ਕੇ ਆਉਂਦੇ ਹਾਂ, ਤੁਹਾਨੂੰ ਪਤਾ ਅੱਜ ਕੱਲ੍ਹ ਫਰੂਟਸ ਦੇ ਉੱਤੇ ਬਹੁਤ ਜ਼ਿਆਦਾ ਸਪਰੇਅ ਹੋ ਰਹੇ ਹੈ, ਤਾਂ ਅਸੀਂ ਪਹਿਲਾਂ ਇੱਕ ਸਾਲਟ ਸੋਲਿਊਸ਼ਨ ਰੈਡੀ ਕਰਦੇ ਹਾਂ। ਸਾਲਟ ਸੋਲਿਊਸ਼ਨ ਰੈਡੀ ਕਰਨ ਤੋਂ ਬਾਅਦ ਉਹਨੂੰ ਸਾਲਟ ਸੋਲਿਊਸ਼ਨ ਦੇ ਵਿੱਚ ਅੱਛੀ ਤਰ੍ਹਾਂ 5, 7, 10 ਮਿੰਟ ਲਈ ਡਿਪ ਕਰਦੇ ਹਾਂ। ਫਿਰ ਉਹਨੂੰ ਅੱਛੀ ਤਰ੍ਹਾਂ ਵਾਸ਼ ਕਰਦੇ ਹਾਂ। ਫਿਰ ਉਹਨੂੰ ਨਾਰਮਲ ਵਾਟਰ ਵਿੱਚ ਵਾਸ਼ ਕਰਨ ਤੋਂ ਬਾਅਦ ਉਹਨੂੰ ਅਸੀਂ ਅੱਛੀ ਕੱਪੜੇ ਨਾਲ ਅੱਛੀ ਤਰ੍ਹਾਂ ਪੂੰਝਦੇ ਹਾਂ। ਉਸ ਤੋਂ ਬਾਅਦ ਉਹਨੂੰ ਪੀਲਿੰਗ ਕਰਕੇ ਉਹਦੇ ਫਿਰ ਪਲਪ ਨਿਕਾਲੀ ਜਾਂਦੀ ਹੈ, ਫਿਰ ਉਸ ਪਲਪ ਨੂੰ ਅੱਗੇ ਪ੍ਰੋਸੈਸ ਕੀਤਾ ਜਾਂਦਾ ਹੈ।
ਹੁਣ ਤੱਕ ਤੁਸੀਂ ਕਿੰਨੇ ਕਿਸਮ ਦੇ ਜਿਹੜੇ ਜੂਸ ਹੈਗੇ ਆ ਇੱਕ ਨੈਚੁਰਲ ਵੇ ਨਾਲ ਘਰੇ ਲਿਆ ਕੇ ਇੱਕ ਰੈਡੀ ਕਰਦੇ ਹੋ?
ਸਰ, ਅਸੀਂ ਫਾਲਸਾ, ਜਿੱਦਾਂ ਕਿ ਬਹੁਤ ਉਹਦੀ ਨਿਊਟ੍ਰੀਸ਼ਨ ਵੈਲਿਊ ਹੈ, ਐਂਟੀਆਕਸੀਡੈਂਟ ਵੀ ਹੈ, ਕੈਂਸਰ ਪ੍ਰੀਵੈਂਸ਼ਨ ਵੀ ਹੈ। ਫਾਲਸਾ, ਜਾਮੁਨ, ਬੇਲ, ਆਮ ਪੰਨਾ, ਲੀਚੀ, ਮੈਂਗੋ, ਪਾਈਨਐਪਲ, ਠੰਡਾਈ, ਇਸ ਤੋਂ ਇਲਾਵਾ ਜਿੰਨੇ ਵੀ ਨੈਚੁਰਲ ਔਰੇਂਜ, ਇਹ ਸਭ ਪ੍ਰੋਡਕਟ ਅਸੀਂ ਆਪਣੇ ਹੱਥੀਂ ਤਿਆਰ ਕਰਦੇ ਹਾਂ ਤਾਂ ਕਿ ਲੋਕਾਂ ਤੱਕ ਇੱਕ ਅੱਛਾ ਔਰ ਨੈਚੁਰਲ ਪ੍ਰੋਡਕਟ ਜਾਏ।
ਤੁਹਾਡੇ ਜਿਹੜੇ ਪ੍ਰੋਡਕਟ ਜਿਹੜੇ ਨੇ, ਇਹ ਤੁਸੀਂ ਤੁਹਾਡੇ ਮਾਰਕੀਟ ਵਿੱਚ ਵੀ ਤੁਸੀਂ ਇਹਨਾਂ ਨੂੰ ਸੇਲ ਕਰਨਾ ਸ਼ੁਰੂ ਕੀਤਾ?
ਸਰ, ਅਸੀਂ ਇਸ ਦੇ ਲਈ ਬਹੁਤ ਮਿਹਨਤ ਕੀਤੀ ਹੈ। ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਇੱਕ ਇੱਕ ਬੋਟਲ ਔਰ ਆਪਣਾ ਫ੍ਰੀ ਸੈਂਪਲ ਟੇਸਟ ਕਰਵਾਏ ਨੇ। ਮਤਲਬ ਰਿਪਿਊਟਿਡ ਜਿਹੜੀ ਮਾਰਕੀਟਿੰਗ ਹੈ, ਜਿੱਦਾਂ ਆਪਣੀ ਜਵਾਹਰ ਨਗਰ ਕੈਂਪ ਹੈ ਜਾਂ ਅੱਛੀ ਅੱਛੀ ਗਰੋਸਰੀ ਸ਼ੋਪਸ 'ਤੇ ਜਾ ਕੇ ਆਪਣਾ ਟੇਸਟ ਚੈੱਕ ਕਰਵਾਏ। ਈਵਨ ਇਸ ਤੋਂ ਇਲਾਵਾ ਅਸੀਂ ਆਪਣਾ ਬਹੁਤ ਅੱਛਾ ਪਲੇਟਫਾਰਮ ਹੈ ਕਿਸਾਨ ਮੇਲਾ। ਅਸੀਂ ਕਿਸਾਨ ਮੇਲੇ ਦੇ ਵਿੱਚ ਲੱਖਾਂ ਲੋਕ ਆਉਂਦੇ ਆ। ਅਸੀਂ ਉਹਨਾਂ ਨੂੰ ਲੋਕਾਂ ਨੂੰ ਆਪਣਾ ਜਦੋਂ ਟੇਸਟ ਚੈੱਕ ਕਰਵਾਉਂਦੇ ਹਾਂ ਤਾਂ ਲੋਕਾਂ ਨੂੰ ਬਹੁਤ ਅੱਛਾ ਲੱਗਦਾ ਔਰ ਬਹੁਤ ਐਪਰੀਸ਼ੀਏਟ ਕਰਦੇ ਆ ਔਰ ਸਾਨੂੰ ਇਸ ਰੁਝਾਨ ਤੋਂ ਬਹੁਤ ਮਤਲਬ ਬੈਨੀਫਿਟ ਮਿਲਦਾ, ਤਾਂ ਕਿ ਲੋਕਾਂ ਨੂੰ ਇਹ ਪਤਾ ਚੱਲੇ ਕਿ ਇੱਕ ਸਿੰਥੈਟਿਕ ਜਿਹੜੀ ਚੀਜ਼ ਹੈ ਔਰ ਇੱਕ ਜਿਹੜੀ ਨੈਚੁਰਲ ਚੀਜ਼ ਹੈ, ਉਹਦੇ ਵਿੱਚ ਕੀ ਡਿਫਰੈਂਸ ਹੈ। ਇਹ ਉਦੋਂ ਹੀ ਪਤਾ ਲੱਗ ਸਕਦਾ ਜਦੋਂ ਅਸੀਂ ਕੰਜ਼ਿਊਮਰ ਨੂੰ ਡਾਇਰੈਕਟ ਇਸ ਚੀਜ਼ ਦਾ ਟੇਸਟ ਕਰਵਾਵਾਂਗੇ।
ਜਿਸ ਤਰ੍ਹਾਂ ਕਿ ਇੱਕ ਸਿੰਥੈਟਿਕ ਜੂਸ ਜਾਂ ਇੱਕ ਸਿੰਥੈਟਿਕ ਪ੍ਰੋਡਕਟ ਉਹ ਵੱਡੇ ਇਨਸਾਨ ਦੇ ਸਰੀਰ ਦੇ ਲਈ ਥੋੜ੍ਹੀ ਜਿਹੀ ਇੱਕ ਹਾਰਮਫੁਲ ਹੋ ਸਕਦੀ ਆ, ਨੁਕਸਾਨ ਦੇ ਸਕਦੀ ਆ। ਇੱਕ ਪਿਓਰ, ਇੱਕ ਉਹ ਨੈਚੁਰਲ ਵੇ ਦੀ ਜਿਹੜੀ ਚੀਜ਼ ਆ, ਡਾਇਰੈਕਟ ਉਸ ਨੂੰ ਬੈਨੀਫਿਟ ਦਿੰਦੀ ਹੈਗੀ ਆ। ਅਤੇ ਤੁਹਾਡੇ ਜੂਸ ਜਿਹੜੇ ਹੈਗੇ ਆ, ਕਿਤੇ ਕੈਮੀਕਲੀ ਵੀ ਚੈੱਕ ਕਰ ਲਓ, ਉਹਦੇ 'ਚ ਕੋਈ ਕੈਮੀਕਲ ਤੁਹਾਡੇ ਜਿਹੜੇ ਜੂਸ ਹੈਗੇ ਆ, ਅਗਰ ਕਿਸੇ ਲੈਬੋਰਟਰੀ ਦੇ ਵਿੱਚ ਅਗਰ ਚੈੱਕ ਕਰਵਾਏ ਜਾਣ ਕਿ ਉਹਨਾਂ ਵਿੱਚੋਂ ਕੁਛ ਕੈਮੀਕਲੀ ਪ੍ਰੋਡਕਟ ਜਾਂ ਕੁਛ ਇਸ ਤਰ੍ਹਾਂ ਦਾ ਤਾਂ ਨਹੀਂ ਕੁਛ ਨਿਕਲੇਗਾ?
ਨਹੀਂ ਸਰ, ਅਸੀਂ ਪ੍ਰੋਪਰ ਫਰੂਟ ਪਲਪ ਤੋਂ ਬਣਾਉਂਦੇ ਹਾਂ। ਇਹਦੇ ਵਿੱਚ ਕੋਈ ਕੈਮੀਕਲ ਐਡੀਸ਼ਨ ਤਾਂ ਨਹੀਂ ਹੁੰਦੀ, ਲੇਕਿਨ ਇਹਨੂੰ ਲੌਂਗ ਟਾਈਮ ਲਈ ਪ੍ਰੀਜ਼ਰਵ ਕਰਨ ਲਈ ਬਹੁਤ ਹੀ ਮਾਈਲਡ ਪ੍ਰੈਜ਼ਰਵੇਸ਼ਨ, ਮਤਲਬ ਪ੍ਰੈਜ਼ਰਵੇਟਿਵ ਦੀ ਜ਼ਰੂਰਤ ਹੁੰਦੀ ਹੈ ਤਾਂ ਕਿ ਇਹਦੀ ਸਟੋਰ ਕਰ ਸਕੀਏ ਆਪਾਂ। ਲੇਕਿਨ ਇਹਦਾ ਬਾਡੀ 'ਤੇ ਕੋਈ ਹਾਰਮ ਨਹੀਂ ਹੁੰਦਾ। ਜਿੱਦਾਂ ਕਿ ਸੋਡੀਅਮ ਬੈਂਜੋਏਟ ਹੈ, ਇਹ ਤਾਂ ਨਮਕ ਔਰ ਚੀਨੀ 'ਚ ਵੀ ਹੁੰਦਾ। ਮਤਲਬ ਕਿ ਅਸੀਂ ਇਸ ਨੂੰ ਇਸ ਤਰ੍ਹਾਂ ਪ੍ਰੀਜ਼ਰਵ ਕਰਦੇ ਹਾਂ, ਲੇਕਿਨ ਜੇ ਤੁਸੀਂ ਕਹੋ ਕੋਈ ਹਾਈਲੀ ਕੈਮੀਕਲਸ, ਉਹ ਸਾਡੀ ਪ੍ਰੋਡਕਟਸ ਬਿਲਕੁਲ ਨਹੀਂ ਹੁੰਦੇ। ਤੁਸੀਂ ਕਿਸੇ ਵੀ ਲੈਬੋਰਟਰੀ 'ਚੋਂ ਚੈੱਕ ਕਰਵਾ ਸਕਦੇ ਹੋ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਜਿਹੜੇ ਜੂਸ ਜਿਹੜੇ ਨੈਚੁਰਲ ਵੇ ਨਾਲ ਤੁਸੀਂ ਘਰੇ ਲਿਆ ਕੇ ਉਹਨਾਂ ਨੂੰ ਪਲਪ ਕੱਢਦੇ ਹੋ, ਫਿਰ ਉਸ ਤੋਂ ਪਹਿਲਾਂ ਉਹਨਾਂ ਦੀ ਸਫਾਈ ਕਰਦੇ ਹੋ, ਅੱਛੇ ਤਰੀਕੇ ਨਾਲ ਜੂਸ ਕੱਢ ਕੇ ਤੁਸੀਂ ਆਪਣੇ ਘਰੇ ਜਾਂ ਹੋਰ ਲੋਕਾਂ ਨੂੰ ਪਿਆਉਣ ਵਾਸਤੇ ਦਿੰਦੇ ਹੋ, ਉਹ ਇੱਕ ਬੰਦੇ ਦੀ ਬਾਡੀ ਲਈ ਫਾਇਦੇਮੰਦ ਨੇ।
ਫਾਇਦੇਮੰਦ ਨੇ, ਸੁਟੇਬਲ ਹੁੰਦੇ ਆ। ਮਤਲਬ ਕਿ ਇੱਦਾਂ ਦਾ ਕੋਈ ਹਾਈਲੀ ਕੈਮੀਕਲ ਨਹੀਂ ਹੁੰਦਾ ਕਿ ਜਿਸ ਨੂੰ ਪੀ ਕੇ ਜਾਂ ਉਹਦੀ ਕੋਈ ਲੀਵਰ ਜਾਂ ਇੰਟੈਸਟਾਈਨਲ ਦੇ ਵਿੱਚ ਕੋਈ ਪ੍ਰੋਬਲਮ ਆ ਜਾਏ, ਐਸਾ ਕੁਛ ਨਹੀਂ ਹੁੰਦਾ।
ਕਿਸਾਨ ਮੇਲੇ ਦੇ ਉੱਤੇ ਜੋ ਤੁਸੀਂ ਆਪਣੇ ਪ੍ਰੋਡਕਟ ਲਗਾਉਂਦੇ ਹੋ ਤੇ ਤੁਹਾਨੂੰ ਅੱਗੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਹੈਗਾ?
ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲਦਾ। ਈਵਨ ਸਾਡੀ ਯੂਨੀਵਰਸਿਟੀ ਦੇ ਜਿੰਨੇ ਵੀ ਫੈਕਲਟੀ ਮੈਂਬਰਸ ਆ, ਸਾਰੇ ਸਾਡੇ ਤੋਂ ਹੀ ਸਾਡੇ ਪ੍ਰੋਡਕਟ ਪਰਚੇਜ਼ ਕਰਦੇ ਆ, ਜਦ ਕਿ ਅੰਦਰ ਯੂਨੀਵਰਸਿਟੀ ਦੇ ਵੀ ਪ੍ਰੋਡਕਟਸ ਬਣਦੇ ਆ, ਲੇਕਿਨ ਉਹਨਾਂ ਨੂੰ ਪਤਾ ਹੈ ਕਿ ਮੈਮ ਦੇ ਜਿਹੜੇ ਪ੍ਰੋਡਕਟਸ ਹੈ ਉਹ ਨੈਚੁਰਲ ਹੈ ਔਰ ਬਿਲਕੁਲ ਹਾਈਜੀਨਿਕ ਲੈਵਲ 'ਤੇ ਬਣੇ ਹੋਏ ਹੈ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਰਜਨੀ ਮੈਡਮ ਕਿ ਤੁਸੀਂ ਜਿਹੜਾ ਇੱਕ ਨੈਚੁਰਲ ਵੇ ਨਾਲ ਜੂਸ ਕੱਢ ਕੇ ਤਿਆਰ ਕਰਕੇ ਲੋਕਾਂ ਨੂੰ ਦੇ ਰਹੇ ਹੋ, ਖਾਸ ਕਰਕੇ ਆਪਣੇ ਘਰੋਂ ਸ਼ੁਰੂਆਤ ਕੀਤੀ ਹੈ। ਆਮ ਤੌਰ 'ਤੇ ਮਾਰਕੀਟ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਇਸ ਜੂਸ ਦੇ ਵਿੱਚ ਕੋਈ ਕੈਮੀਕਲ ਮਿਕਸ ਹੈ ਜਾਂ ਕੋਈ ਫਲੇਵਰ ਮਿਕਸ ਹੈ। ਤੁਹਾਡਾ ਜਿਹੜਾ ਜੂਸ ਹੈਗਾ ਇੱਕ ਪਿਓਰ ਹੈਗਾ। ਅਗਰ ਤੁਸੀਂ ਵੀ ਆਪਣੇ ਆਪ ਨੂੰ ਫਿਟ ਰੱਖਣਾ ਚਾਹੁੰਦੇ ਆ, ਆਪਣੀ ਬਾਡੀ ਨੂੰ ਇਹਨਾਂ ਦੇ ਕਿਸੇ ਕਿਸੇ ਕਿਸਮ ਦੇ ਕੈਮੀਕਲ ਵਾਲੇ ਪ੍ਰੋਡਕਟ ਤੋਂ ਬਚਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਵੀ ਇੱਕ ਪਿਓਰ ਹੀ ਫਲਾਂ ਦੇ ਜੂਸ ਨੂੰ ਆਪਣੀ ਸਿਹਤ ਦੇ ਲਈ, ਘਰ ਦੇ ਵਿੱਚ ਆਪਣੀ ਫੈਮਿਲੀ ਲਈ ਵਰਤਣਾ ਚਾਹੀਦਾ ਹੈ, ਤਾਂ ਜੋ ਤੁਹਾਡੀ ਸਿਹਤ ਵੀ ਫਿਟ ਰਹੇ ਔਰ ਤੁਸੀਂ ਵੀ ਸਵਸਥ ਰਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।